ਨਿਊਜੀਲੈਂਡ ਝੀਲਾਂ ਦਾ ਦੇਸ਼, ਜਿੱਥੇ ਬਹੁਤ ਵੱਡੀਆਂ ਵੱਡੀਆਂ ਕੁਦਰਤੀ ਝੀਲਾਂ ਨੇ, ਜਿਨ੍ਹਾਂ ਦੇ ਨਜ਼ਾਰੇ ਦੇਖਣ ਲਈ ਲੋਕ ਬਾਹਰਲੇ ਦੇਸ਼ਾਂ 'ਚੋਂ ਇੱਥੇ ਆਉਂਦੇ ਨੇ। ਬਹੁਤ ਲੰਮੀਆਂ, ਬਹੁਤ ਹੀ ਵੱਡੀਆਂ, ਬਹੁਤ ਹੀ ਅਦਭੁਤ ਨਜ਼ਾਰਿਆਂ ਨਾਲ ਭਰੀਆਂ ਹੋਈਆਂ ਝੀਲਾਂ ਨੇ। ਆਹ ਝੀਲ ਹੈ ਟੇਨਾਊ ਦੀ, ਜਿਹੜਾ ਸ਼ਹਿਰ ਹੀ ਇਹ ਝੀਲ ਦਾ ਕਰਕੇ, ਇੱਥੇ ਕੋਈ ਹੋਰ ਸਾਧਨ ਨਹੀਂ ਕਮਾਈ ਦੇ। ਅਤੇ ਇੱਥੇ ਟੂਰਿਸਟ ਇੰਨੇ ਆਉਂਦੇ ਹੈ ਵੀ ਹਰੇਕ ਮੁਲਕ ਦੇ ਵਿੱਚੋਂ ਇੱਥੇ ਆਦਮੀ ਆਉਂਦਾ। ਬਹੁਤ ਵੱਡੀਆਂ ਵੱਡੀਆਂ ਝੀਲਾਂ ਨੇ ਇਹ ਅਤੇ ਬਹੁਤ ਮਨਮੋਹਕ ਨਜ਼ਾਰੇ ਨੇ। ਬਹੁਤ ਸਾਰੇ ਦੇਸ਼ਾਂ ਦੇ ਵਿੱਚੋਂ ਲੋਕ ਇੱਥੇ ਆਉਂਦੇ ਨੇ, ਦੇਖਦੇ ਨੇ, ਕੁਦਰਤੀ ਨਜ਼ਾਰੇ ਦੇਖਦੇ ਨੇ ਅਤੇ ਬਹੁਤ ਸੋਹਣਾ ਸਿਸਟਮ ਹੁੰਦਾ ਇੱਥੇ। ਪ੍ਰਦੂਸ਼ਣ ਨਾਂ ਦੀ ਕੋਈ ਚੀਜ਼ ਹੀ ਹੈ ਨਹੀਂ ਅਤੇ ਬੱਦਲਾਂ ਅਤੇ ਅਸਮਾਨ ਦੇ ਵਿੱਚ ਖਾਸ ਅੰਤਰ ਦਿਖਦਾ। ਦੇਖੋ, ਬੱਦਲ ਅਤੇ ਅਸਮਾਨ ਲਾ ਅਸਮਾਨ ਅਲੱਗ ਅਲੱਗ ਦਿਸ ਰਹੇ ਨੇ। ਬਹੁਤ ਸੋਹਣਾ ਸਿਸਟਮ ਹੈ ਇੱਥੇ ਵਾਤਾਵਰਨ ਨੂੰ ਸ਼ੁੱਧ ਅਤੇ ਸਾਫ਼ ਰੱਖਣ ਦਾ। ਬਹੁਤ ਵੱਡੀਆਂ ਵੱਡੀਆਂ ਝੀਲਾਂ ਦੇਖੀਆਂ, ਕਿਊਨਸਟੋਨ, ਵਨਾਕਾ, ਟੀਨਾਊ, ਹੋਰ ਵੀ ਪੰਜ ਸੱਤ ਝੀਲਾਂ ਰਾਹ ਦੇ ਵਿੱਚ ਆਈਆਂ ਸੀ, ਜਿਨ੍ਹਾਂ ਨੂੰ ਅਸੀਂ ਦੇਖਿਆ। ਬਹੁਤ ਸੋਹਣੇ ਦ੍ਰਿਸ਼ ਹਨ, ਬਹੁਤ ਵਧੀਆ ਲੱਗਿਆ ਅਤੇ ਸੋਚਿਆ ਵੀ ਨਹੀਂ ਸੀ ਵੀ ਅਸੀਂ ਵੀ ਇਹਨਾਂ ਚੀ ਮਤਲਬ ਕਿ ਥਾਵਾਂ ਨੂੰ ਦੇਖ ਸਕਾਂਗੇ। ਇੱਥੇ ਬਹੁਤ ਹੀ ਦੂਰੋਂ ਦੂਰੋਂ ਲੋਕ ਆਉਂਦੇ ਨੇ। ਬਹੁਤ ਹੀ ਵਧੀਆ ਸਿਸਟਮ ਹੈ ਇੱਥੇ। ਆਹ ਦੇਖੋ, ਆਹ ਸਾਰੀ ਬਹੁਤ ਵੱਡੀ ਝੀਲ ਹੈ। ਵਾਤਾਵਰਨ ਬਹੁਤ ਸ਼ੁੱਧ ਹੈ। ਆਹ ਦੇਖ, ਇਹ ਟੀਨਾਊ ਸ਼ਹਿਰ ਹੈ, ਬਿਲਡਿੰਗਾਂ ਨੇ ਕਿੰਨਾ ਦੇਖੋ ਸੋਹਣੇ ਬਣੇ ਹੋਏ ਨੇ ਇੱਥੇ। ਵਾਤਾਵਰਨ ਨੂੰ ਸਾਂਭਣ ਦੇ ਵਿੱਚ ਲੋਕ ਸਰਕਾਰ ਦਾ ਸਾਥ ਦਿੰਦੇ ਨੇ, ਬਹੁਤ ਸੋਹਣੇ ਸਿਸਟਮ ਰੱਖਦੇ ਨੇ ਇਹ।
ਆਹ ਨਿੱਕੇ ਨਿੱਕੇ ਜਹਾਜ਼ ਸੈਲਾਨੀਆਂ ਵਾਸਤੇ ਖਿੱਚ ਦਾ ਕੇਂਦਰ ਬਣੇ ਹੁੰਦੇ ਨੇ ਅਤੇ ਬਹੁਤ ਹੀ ਮਨਮੋਹਕ ਨਜ਼ਾਰੇ, ਇੱਕ ਸਵਰਗਾਂ ਦੀ ਸੈਰ ਵਰਗੇ ਲੱਗਿਆ ਸਾਨੂੰ। ਬਹੁਤ ਸੋਹਣਾ ਸਿਸਟਮ ਸੀ, ਬਹੁਤ ਹੀ ਵਧੀਆ ਅਤੇ ਸੋਹਣਾ ਸੀ।